ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਕੋਟਭਾਈ ਤੋਂ ਯਾਤਰਾ ਆਰੰਭ ਕੀਤੀ ਲੇਹ ਲਦਾਖ ਦੀ 5 ਮਈ ਨੂੰ, ਅੱਜ 22 ਮਈ ਹੋ ਗਈ। ਤੇ ਯਾਤਰਾ ਕਰਦਾ ਕਰਦਾ ਆਪਣੇ 7 ਨੰਬਰ ਟੰਡਲ ਹਿਮਾਚਲ ਪ੍ਰਦੇਸ਼, ਉੱਥੇ ਮੈਂ ਪਹੁੰਚ ਚੁੱਕਿਆ ਹੈਗਾ। ਆਹ ਗੱਡੀਆਂ ਲੇਹ ਲਦਾਖ ਵੱਲ ਜਾ ਰਹੀਆਂ ਹਨ ਤੇ ਉਹ ਦੂਜੇ ਪਾਸੇ ਗੱਡੀਆਂ ਬਾਹਰ ਆ ਰਹੀਆਂ ਹਨ। ਇਹ ਸਾਈਕਲ ਮੇਰਾ ਗਿੱਦੜਬਾਹਾ ਤਹਿਸੀਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਾਲਾ ਜੀ ਸਾਈਕਲ ਸਟੋਰ ਵਾਲਿਆਂ ਨੇ ਬਹੁਤ ਹੀ ਸੋਹਣਾ ਸਾਈਕਲ ਬਣਾ ਕੇ ਦਿੱਤਾ ਹੈਗਾ। ਮਜ਼ਬੂਤੀ, ਸ਼ਾਨਦਾਰ, ਜਾਨਦਾਰ ਸਾਈਕਲ ਤਿਆਰ ਕੀਤਾ ਹੈਗਾ, ਜੋ ਇਹ ਸਾਈਕਲ ਲੇਹ ਲਦਾਖ ਵੱਲ ਇਹ ਜਾਣਾ ਹੈ ਤੇ ਜਾ ਰਿਹਾ ਹੈਗਾ। ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਦਿਆ ਕਰੋ। ਬਾਬੇ ਨਾਨਕ ਦੇ ਦਰ ਤੇ ਤਕਰੀਬਨ 1 ਮਹੀਨਾ ਹੋਰ ਲੱਗ ਜਾਣਾ ਗੁਰਦੁਆਰਾ ਪੱਥਰ ਸਾਹਿਬ ਪਹੁੰਚਣ ਤੇ, ਕਿਉਂਕਿ ਸਾਈਕਲ ਹੌਲੀ ਹੌਲੀ ਕੁਛ ਘਾਟੀਆਂ ਆ ਰਹੀਆਂ ਹਨ, ਉਤਰਾਈ ਚੜ੍ਹਾਈ ਆ ਰਹੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।